Hello ਜੀ, Sat Shree Akal ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਸ਼ ਦੇ ਸਾਰਿਆਂ ਨੂੰ Sat Shree Akal. ਮੈਂ ਕੁਲਵੀਰ ਬੋਪਾਰਾਏ ਤੋਂ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਜਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ, ਕੱਲਾ ਵੀਡੀਓ ਦੇਖਣਾ ਜਾਇਆ ਕਰੋ। ਤੇ ਲਾਈਕ ਨਹੀਂ ਕਰਦੇ ਹੈਗੇ ਤੁਸੀਂ, ਲਾਈਕ ਜਰੂਰ ਕਰਿਆ ਕਰੋ। ਤੇ ਜਿਹੜੀਆਂ ਡਾਂਸ ਵਾਲੀਆਂ ਹੁੰਦੀਆਂ ਵੀਡੀਓ, ਉਹਨਾਂ ਲੱਕ ਲਚਕਾਉਂਦੀਆਂ ਹੁੰਦੀਆਂ, ਉਹਨਾਂ ਤੁਸੀਂ ਬਹੁਤ ਲਾਈਕ ਕਰਦੇ ਆ ਤੇ ਮੇਰੀ ਵੀਡੀਓ ਨੂੰ ਬਿਲਕੁਲ ਲਾਈਕ ਨਹੀਂ ਕਰਦੇ ਹੈਗੇ। ਤੇ ਪਲੀਜ਼ ਤੁਸੀਂ ਲਾਈਕ ਕਰਿਆ ਕਰੋ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਹਨਾ। ਨਾਲੇ ਵਲੌਗ ਨੂੰ ਐਂਡ ਤੱਕ ਦੇਖਿਆ ਕਰੋ ਤੇ ਦੇਖ ਕੇ ਦੱਸਿਆ ਕਰੋ ਮੇਰੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਮੇਰੀਆਂ ਭੈਣਾਂ ਹਨਾ ਦੇਖਦੇ, ਜਿਹੜੇ ਮੇਰੇ ਵਲੌਗ ਦੇਖਦੀਆਂ ਇੰਡੀਆ ਇੱਧਰ ਤੇ ਮੈਨੂੰ ਦੱਸਦੀਆਂ ਬਹੁਤ ਵਧੀਆ ਲੱਗਦੇ, ਉਹਨਾਂ ਦਾ ਬਹੁਤ ਬਹੁਤ thank you. ਤੇ ਜਿਹੜਾ ਮੇਰਾ ਵਲੌਗ ਭਾਈਚਾਰਾ ਹਨਾ, ਉਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਆ ਤੇ ਵਧੀਆ ਆ। ਤੇ ਚਲੋ ਹਰੇਕ ਦੀ ਆਪੋ ਆਪਣੀ ਰਾਏ ਹੁੰਦੀ ਆ ਤੇ ਕਈ ਵਾਰੀ ਨਹੀਂ, ਕਈ ਵਾਰੀ ਇਦਾਂ ਹੁੰਦੀ, ਕਈ ਵਾਰੀ ਦਿਮਾਗ 'ਚ ਨਹੀਂ ਹੁੰਦਾ ਨਾ, ਕਿੱਦਾਂ ਦਾ ਕੋਈ ਕਮੈਂਟ ਆ ਜਾਂਦਾ ਆ। ਚਲੋ ਖੈਰ, ਆਪੋ ਆਪਣੇ ਦਿਮਾਗ ਦੀ ਗੱਲ ਆ। ਤੇ ਦੇਖੋ ਜੀ, ਮੈਂ ਜਾਣੀ ਕਦੋਂ ਦੇ ਖਤਮ ਕਰ ਲਏ ਆ। ਤੇ ਜਦੋਂ ਦੇਖੋ ਜੀ ਆਪਾਂ ਕੰਮਾਂ ਦੀ ਵੀਡੀਓ ਬਣਾਉਂਦੇ ਆ ਤਾਂ ਆਪਾਂ ਨੂੰ ਜਿੱਦਾਂ ਕਾਫੀ ਕਹਿ ਲਓ ਵੀ ਕਾਫੀ ਟਾਈਮ ਲੱਗ ਜਾਂਦਾ ਨਾ ਕੈਮਰਾ ਸੈੱਟ ਕਰਨ ਤੇ, ਤੇ ਉਹਨਾਂ ਕੰਮ ਨੂੰ ਨਹੀਂ ਲੱਗਦਾ ਜਿੰਨਾ ਮਤਲਬ ਕੈਮਰਾ ਸੈੱਟ ਕਰਨ ਤੇ ਲੱਗ ਜਾਂਦਾ ਆ। ਤੇ ਤੁਹਾਨੂੰ ਪਤਾ ਵੀ ਹਾਊਸ ਵਾਈਫ ਦੇ ਕਿੰਨੇ ਕੰਮ ਹੁੰਦੇ ਸਵੇਰ ਤੋਂ ਸ਼ਾਮ ਤੱਕ ਹਨਾ। ਤੇ ਬਸ ਨਿੱਕੇ ਮੋਟੇ ਕੰਮ ਉਹਦੇ ਗਿਣਤੀ 'ਚ ਨਹੀਂ ਆਉਂਦੇ ਹੈਗੇ ਤੇ ਸਾਰਾ ਦਿਨ ਇਹ ਚੱਲਦੀ ਰਹਿੰਦੀ ਆ, ਘੁੰਮਦੀ ਰਹਿੰਦੀ ਕੰਮਾਂ ਕਾਰਾਂ 'ਚ, ਬਸ ਏਦਾਂ ਹੀ ਬਿਜੀ ਰਹਿੰਦੀ ਆ। ਚੱਲ ਬਿਜੀ ਰਹਿਣਾ ਵਧੀਆ ਆ। ਦੇਖੋ ਧੁੱਪ ਬੜੀ ਆ ਬਾਹਰ ਤੇ ਕੱਲ ਵੀ ਧੁੱਪ ਏਦਾਂ ਸੀਗੀ ਤੇ ਅੱਜ ਵੀ ਧੁੱਪ ਬਹੁਤ ਕੜਾਕੇਦਾਰ, ਬਹੁਤ ਤਿੱਖੀ ਧੁੱਪ ਆ ਹਨਾ। ਤੇ ਪਰਸੋਂ ਚੌਥ ਮੀਂਹ ਪਿਆ ਸੀਗਾ ਤੇ ਫਿਰ ਵੀ ਉਹੋ ਜਿਹਾ ਮੌਸਮ ਆ। ਤੇ ਜਿਹੜੀ ਆਹ ਜਿਹੜੀ ਧੁੱਪ ਆ, ਇਹ ਹੁਣ ਝੋਨਿਆਂ ਨੂੰ ਪਕਾਉਂਦੀ ਆ ਤੇ ਝੋਨੇ ਪੱਕਣੇ ਅਕਤੂਬਰ ਮਹੀਨੇ ਚੁੱਕ ਝੋਨੇ ਪੱਕ ਜਾਣੇ ਆ। ਤੇ ਇਹੀ ਜਿੱਦਾਂ ਹੁਣ ਅਪ੍ਰੈਲ ਦੇ ਮਹੀਨੇ ਧੁੱਪ ਨਹੀਂ ਹੁੰਦੀ ਤਿੱਖੀ, ਉਹੀ ਹਿਸਾਬ ਹੋਣੇ ਆ ਵੀ ਇੰਨੀ ਹੁਣ ਵੀ ਧੁੱਪ ਇੰਨੀ ਤਿੱਖੀ ਆ ਤੇ ਝੋਨਾ ਆਉਂਦਾ ਆ ਤੇ ਰੁੱਤਾਂ ਬਾਰ-ਬਾਰ ਆਉਂਦੀਆਂ ਹਨਾ। ਸੋ ਇਹੀ ਗੱਲ ਆ। ਤੇ ਸਿਮ ਮੈਂ ਸਿਮ ਤੇ ਪੱਖੇ ਲਾਏ, ਪਹਿਲਾਂ ਇੱਥੇ ਚਲਾਇਆ ਸੀਗਾ, ਹੁਣ ਬੰਦ ਕਰਤਾ। ਸਹੀ ਗੱਲ ਆ। ਕੱਲ ਮੈਂ ਬਲੌਗ ਮੇਰਾ ਆਇਆ ਨਹੀਂ ਸੀਗਾ ਤੇ ਕੱਲ ਕੁਛ ਠੀਕ ਨਹੀਂ ਸੀ, ਬੁਖਾਰ ਜਿਹਾ ਚੜਿਆ ਸੀਗਾ ਤੇ ਇਸ ਕਰਕੇ ਨਹੀਂ ਬਲੌਗ ਆਇਆ ਹੈਗਾ ਹਨਾ। ਚਲੋ ਸਿਹਤ ਨਾ ਠੀਕ ਹੋਵੇ ਫਿਰ ਬਣਾਉਣ ਨੂੰ ਜੀਅ ਨਹੀਂ ਕਰਦਾ। ਤੇ ਇੱਕ ਵੀਡੀਓ ਮੈਂ ਦੇਖੀ ਤੇ ਉੱਤੇ ਭੈਣ ਜੀ ਕਹਿੰਦੇ <laughs> ਤੁਸੀਂ ਨਾ ਮਤਲਬ ਜੇ ਤੁਸੀਂ ਠੀਕ ਵੀ ਨਾ ਹੋਵੋ, ਤੁਹਾਨੂੰ ਕੁਛ ਵੀ ਹੋਵੇ, ਬੁਖਾਰ ਚੜਿਆ ਹੋਵੇ ਜਾਂ ਕੁਛ ਵੀ ਪ੍ਰੋਬਲਮ ਹੋਵੇ ਨਾ, ਤੁਸੀਂ ਬਲੌਗ ਬਣਾਉਣਾ ਬਣਾਉਣਾ, ਖਾਣਾ ਬਣੇ ਚਾਹੇ ਨਾ ਬਣੇ, <laughs> ਤੁਸੀਂ ਬਲੌਗ ਜ਼ਰੂਰ ਬਣਾਉਣਾ ਆ। ਤੇ ਮੈਨੂੰ ਬੜਾ ਹਾਸਾ ਆਇਆ ਸੁਣ ਕੇ ਉਹਨਾਂ ਵੀਡੀਓ ਉਹਨਾਂ ਦੀ। ਚਲੋ ਮੈਂ ਕਿਹਾ ਵਧੀਆ ਗੱਲ ਆ, ਕਈ ਵਾਰੀ ਨਹੀਂ ਜੀ ਕਰਦਾ ਬਣਾਉਣ ਨੂੰ ਨਾ, ਤੇ ਕਹਿੰਦੇ ਖਾਣਾ ਬਣੇ ਚਾਹੇ ਨਾ ਬਣੇ, ਤੁਸੀਂ ਵੀਡੀਓ ਜ਼ਰੂਰ ਬਣਾਉਣੀ, ਡੇਲੀ ਅਪਲੋਡ ਕਰਨੀ ਕਰਨੀ ਨਾ। ਚਲੋ ਜੀ, ਟਰਾਈ ਤਾਂ ਜ਼ਰੂਰ ਹੁੰਦੀ ਹੈ ਵੀ ਅਸੀਂ ਆਪਣੇ ਚੈਨਲ ਤੇ ਜ਼ਰੂਰ ਇੱਕ ਇੱਕ ਮਤਲਬ ਗੱਲ ਇਹ ਵੀ ਆ ਵੀ ਵੀਡੀਓ ਸ਼ੂਟ ਕਰਨੀ, ਫਿਰ ਜਿੱਦਾਂ ਕਹਿ ਲਓ ਵੀ ਐਡਿਟ ਕਰਨੀ ਉਹਦੀ, ਮਤਲਬ ਫੇਰ ਹੀ ਆਪਾਂ ਵੀਡੀਓ ਥੰਬਨੇਲ ਬਣਾਉਣਾ ਤੇ ਕਿੰਨਾ ਕੰਮ ਹੁੰਦਾ ਆ।
ਫਿਰ ਟਾਈਮ ਤੇ ਜ਼ਰੂਰ ਲੱਗਦਾ, ਘਰ ਦੇ ਕੰਮ ਵੀ ਕਰਨੇ ਹੁੰਦੇ ਆ, ਤੇ ਇਹ ਵੀ ਗੱਲ ਆ। ਤੇ ਕੱਲ੍ਹ ਦਾ ਹੋ ਗਿਆ ਦਿਨ ਮਿਸ। ਤੇ ਜਿਹੜੇ ਮੇਰੇ ਡੇਲੀ ਬਲੌਗ ਦੇਖਣ ਵਾਲੇ ਆ, ਉਹਨਾਂ ਨੂੰ ਵੇਟ ਹੋਊਗੀ ਵੀ ਕੁਲਵੀਰ ਦਾ ਬਲੌਗ ਕਿਉਂ ਨਹੀਂ ਆਇਆ ਹੈਗਾ ਨਾ। ਕਈ ਮੇਰੀਆਂ ਭੈਣਾਂ ਤਾਂ ਫੋਨ ਕਰਕੇ ਪੁੱਛਣ ਲੱਗ ਪੈਂਦੀਆਂ ਵੀ ਕਾਹਤੋਂ ਨਹੀਂ ਆਇਆ ਹੈਗਾ ਜਾਂ ਕਿੱਦਾਂ ਵੀ ਹੈਗਾ। ਦੇਖੋ ਜੀ, ਚਲੋ ਸਾਰੇ ਜੋ ਇੱਕੋ ਜਿਹੇ ਨਹੀਂ ਹੈਗੇ ਨਾ, ਮੇਰੇ ਬਲੌਗ ਨੂੰ ਪਸੰਦ ਕਰਦੇ, ਦੇਖਦੇ ਆ ਨਾ, ਵੀ ਕਹਿੰਦੇ ਵਧੀਆ ਆ। ਦੇਖੋ ਜੀ, ਮੇਰੇ ਬਸ ਆ ਪਿੰਡਾਂ ਵਾਲੀ ਲਾਈਫ ਹੁੰਦੀ ਆ ਨਾ, ਜੋ ਆਪਣਾ ਰਹਿਣ ਸਹਿਣ ਪਿੰਡਾਂ ਦਾ, ਖਾਣਾ ਪੀਣਾ, ਬਸ ਸਿੰਪਲ ਜਿਹੇ ਬਲੌਗ ਹੁੰਦੇ ਆ, ਇੱਦਾਂ ਦੇ ਹੈ ਨਹੀਂ ਜਾਂ ਕਿੱਦਾਂ ਵੀ ਹੈਗੇ ਆ, ਇਹ ਗੱਲ ਆ। ਤੇ ਜਿਹਨਾਂ ਚੰਗੇ ਲੱਗਦੇ ਲੱਗਦੇ ਵੀ, ਜਿਹਨਾਂ ਨਹੀਂ ਚੰਗੇ ਲੱਗਦੇ ਨਾ ਲੱਗਣ ਹਨਾ, ਆਪਾਂ ਕਿਸੇ ਨੂੰ ਚੰਗੇ ਥੋੜ੍ਹੀ ਲਵਾਉਣੇ ਆ, ਇਹ ਗੱਲ ਆ। ਤੇ ਆਓ ਤੁਹਾਨੂੰ ਹੁਣ ਇੱਕ ਜਿੱਦਾਂ ਕਹਿ ਲਓ ਵੀ ਇੱਕ ਚੀਜ਼ ਨਵੀਂ ਦੱਸਦੇ ਆ ਗੈਸ ਪ੍ਰੋਬਲਮ ਤੋਂ। ਹਾਂਜੀ, ਤੁਹਾਡੇ ਨਾਲ ਮੈਂ ਨਾ ਨਵੀਂ ਇੱਕ ਰੈਸਪੀ ਔਰ ਆਈਡੀਆ ਸ਼ੇਅਰ ਕਰਨ ਲੱਗੀ ਆ। ਤੇ ਮੈਂ ਇਸ ਚੀਜ਼ ਨੂੰ ਬਣਾ ਕੇ ਪੀਤਾ ਤੇ ਮੈਨੂੰ ਇਸ ਚੀਜ਼ ਨਾਲ ਬਹੁਤ ਫਰਕ ਪਿਆ ਆ। ਤੇ ਮੈਂ ਮੇਰਾ ਇਹ ਕਹਿਣਾ ਵੀ ਤੁਸੀਂ ਵੀ ਇਸ ਚੀਜ਼ ਨੂੰ ਜ਼ਰੂਰ ਵਰਤ ਕੇ ਦੇਖਿਓ, ਅਗਰ ਤੁਹਾਨੂੰ ਸਹੀ ਲੱਗਾ ਤਾਂ। ਇਹਦਾ ਵੈਸੇ ਨੁਕਸਾਨ ਤਾਂ ਕੋਈ ਨਹੀਂ ਹੋਣਾ ਹੈਗਾ, ਇਹਦੇ ਫਾਇਦੇ ਫਾਇਦੇ ਆ। ਜਿੱਦਾਂ ਮਤਲਬ ਆਪਾਂ ਰੋਟੀ ਮਗਰੋਂ ਚਾਹ ਪੀਂਦੇ ਆ ਤੇ ਆਪਣੇ ਜਿੱਦਾਂ ਕਹ ਲਓ ਅੰਦਰ ਗੈਸ ਪ੍ਰੋਬਲਮ ਹੋ ਜਾਂਦੀ ਆ, ਆਪਾਂ ਕੌਫੀ ਪੀਂਦੇ ਆ, ਤੇ ਉਹਦੇ ਬਦਲੇ ਇੱਕ ਚੀਜ਼ ਮੈਂ ਬਣਾਈ ਆ। ਦੇਖੋ ਜੀ, ਇੱਕ ਵੱਡਾ ਚਮਚਾ ਮੈਂ ਲਿਆ ਆ ਸੌਂਫ ਦਾ, ਜਿਹੜੀ ਆਪਣੇ ਆਮ ਰਸੋਈ ਵਿੱਚ ਹੀ ਹੁੰਦੀ ਆ, ਤੇ ਅਦਰਕ ਲੈ ਲਿਆ ਤੇ ਇੱਕ ਗਲਾਸ ਦੁੱਧ ਦਾ ਲੈ ਲਿਆ। ਤੇ ਜੋ ਆਪਣੇ ਘਰਾਂ 'ਚ ਆਮ ਚੀਜ਼ਾਂ ਹੁੰਦੀਆਂ ਆਪਣੇ ਰਸੋਈ ਵਿੱਚ ਮਿਲ ਜਾਂਦੀਆਂ, ਤੇ ਇਹ ਚੀਜ਼ਾਂ ਦੇ ਬਹੁਤਾ ਖਰਚਾ ਵੀ ਨਹੀਂ ਹੁੰਦਾ ਹੈਗਾ ਹਨਾ। ਤੇ ਆਪਣੇ ਜਿੱਦਾਂ ਕਹ ਲਓ ਵੀ ਗੈਸ ਪ੍ਰੋਬਲਮ ਦਾ ਵੀ ਇਲਾਜ ਹੋ ਜਾਂਦਾ ਇਹਦੇ ਨਾਲ। ਤੇ ਜਿੱਦਾਂ ਸਰੀਰ 'ਚ ਥਕਾਨ ਹੋਵੇ ਤੇ ਜਿੱਦਾਂ ਹਰ ਟਾਈਮ ਨੀਂਦ ਆਈ ਜਾਣੀ ਆ, ਬੀਪੀ ਘੱਟ ਜਾਣਾ ਜਾਂ ਕਿੱਦਾਂ ਆ, ਤੇ ਇਹਦਾ ਇਸ ਚੀਜ਼ ਪੀਣ ਨਾਲ ਤਾਂ ਹੀ ਤੁਸੀਂ ਸਵੇਰ ਵੀ ਸਾਈਡ ਇਫੈਕਟ ਨਹੀਂ ਹੈਗਾ, ਚੀਜ਼ਾਂ ਘਰੇਲੂ ਆ ਇਹ, ਤੇ ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਦਾ, ਤੇ ਕੋਈ ਜਿੱਦਾਂ ਕਹਿ ਲਓ ਵੀ ਹੈ ਨਹੀਂ ਇਹਦਾ ਕੋਈ ਨੁਕਸਾਨ। ਤੇ ਆ ਦੇਖੋ, ਤਾਂ ਹੁਣ ਮੈਂ ਫਰਾਈ ਪੈਨ ਰੱਖ ਲਿਆ ਗੈਸ ਤੇ, ਤੇ ਹੁਣ ਤੁਹਾਨੂੰ ਮੈਂ ਬਣਾ ਕੇ ਦਿਖਾਉਂਗੀ, ਮੈਂ ਤਿਆਰ ਕਰਕੇ ਦਿਖਾਉਂਗੀ ਇਹਨੂੰ ਕਿੱਦਾਂ ਤਿਆਰ ਕੀਤਾ ਜਾਂਦਾ ਆ। ਤੇ ਦੁੱਧ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਆ, ਚਾਹੇ ਕੱਚਾ ਲੈ ਸਕਦੇ ਆ, ਚਾਹੇ ਜਾਂ ਤੁਸੀਂ ਉਬਲਿਆ ਲੈ ਸਕਦੇ ਆ। ਜੇ ਕੱਚਾ ਵੀ ਹੋਇਆ ਚਲੋ ਕੋਈ ਗੱਲ ਨਹੀਂ, ਤਾਂ ਉਬਾਲਾ ਚਲੋ ਇਹਨੂੰ ਵਿੱਚ ਇਹਦੇ ਫਿਰ ਆ ਹੀ ਜਾਣਾ ਆ। ਤੇ ਆ ਦੇਖੋ ਜੀ ਦੁੱਧ ਮੱਝ ਦਾ, ਤੇ ਮੈਂ ਹੁਣ ਫਰਾਈ ਪੈਨ 'ਚ ਪਾ ਲਿਆ ਆ, ਤੇ ਥੋੜਾ ਇਹਨੂੰ ਉਬਾਲਾ ਆਊਗਾ ਤਾਂ ਫਿਰ ਇਹਦੇ ਵਿੱਚ ਅਜਵਾਇਣ ਪਾਉਣੀ, ਸੌਰੀ ਸੌਂਫ ਪਾਉਣੀ ਹੈ, ਜਿਹੜੀ ਇਹਦੀ ਤਸੀਰ ਬਹੁਤ ਠੰਡੀ ਹੁੰਦੀ ਆ। ਜਿਹੜੀ ਜਵੈਣ ਹੁੰਦੀ ਆ ਤੇ ਉਹਦੀ ਤਸੀਰ ਜ਼ਿਆਦਾ ਗਾ। ਤੇ ਲਓ ਜੀ, ਮੈਂ ਹੁਣ ਇਹਦੇ ਵਿੱਚ ਸੌਂਫ ਪਾ ਦੇਣੀ ਆ। ਤੇ ਜਿਹੜਾ ਅਦਰਕ ਹੈ ਨਾ, ਅੱਜ ਕੱਲ੍ਹ ਤੇ ਵੈਸੇ ਬਾਜ਼ਾਰ ਚੋਂ ਜਿੱਦਾਂ ਕਹ ਲਓ ਵੀ ਘੱਟ ਛਿੱਲ ਹੁੰਦੀ ਹੈ ਤੇ ਉਹ ਮਿਲਦਾ ਆ, ਤੇ ਮੈਂ ਤੇ ਵੈਸੇ ਥੋੜਾ ਖਰੀਦਦੀ ਹੁੰਦੀ, ਖਰਾਬ ਹੋ ਜਾਂਦਾ ਜਲਦੀ, ਇਹ ਕਾਲਾ ਜਿਹਾ ਪੈ ਜਾਂਦਾ ਆ। ਤੇ ਇਹਦੇ ਆਪਾਂ ਮਾੜੀ ਮਾੜੀ ਜਿਹੜੀ ਹੈਗੀ ਨਾ ਉੱਪਰ ਛਿੱਲ ਲਾਉਣੀ ਆ, ਇਹਦੀ ਛਿੱਲ ਲਾ ਕੇ ਫਿਰ ਇਹਦੇ ਧੋ ਕੇ ਇਹਨੂੰ ਤੇ ਫਿਰ ਪੀਸ ਕਰਕੇ ਛੋਟੇ ਛੋਟੇ, ਤੇ ਫਿਰ ਆਪਾਂ ਇਹਦੇ ਵਿੱਚ ਪਾਉਣੇ ਆ ਨਾ ਸੌਂਫ ਵਾਲੇ ਦੁੱਧ ਵਿੱਚ। ਤੇ ਦੇਖੋ ਜੀ, ਇਹਨੂੰ ਮੈਂ ਹੁਣ ਸਾਫ਼ ਸਫਾਈ ਕਰੂੰ ਇਹਦੀ।
ਤੇ ਛਿੱਲੂੰਗੀ ਇਹਨੂੰ, ਛਿੱਲ ਕੇ ਤੇ ਫੇਰ ਇਹਦੇ ਵਿੱਚ ਐਡ ਕਰਨਾ। ਹਾਂਜੀ, ਦੇਖੋ ਜੀ, ਅਦਰਕ ਨੂੰ ਮੈਂ ਛਿੱਲ ਲਿਆ ਸੀਗਾ ਤੇ ਛਿੱਲ ਕੇ ਧੋ ਲਿਆ ਸੀਗਾ, ਮਾੜੀ ਮੋਟੀ ਜਿਹੜੀ ਸੀਗੀ ਇਹਦੀ ਮਿੱਟੀ ਮਿੱਟੀ ਉਹ ਕੱਢ ਲਈ ਆ ਤੇ ਇਹਦੇ ਪੀਸ ਕੱਟ ਲਏ ਆ। ਜੇ ਆਪਾਂ ਇਹਦੇ ਨੂੰ ਸਾਬਤਾ ਪਾਉਂਦੇ ਆ ਵਿੱਚ ਇਹਦੇ ਸੌਂਫ ਦੇ ਦੁੱਧ ਦੇ ਤੇ ਫਿਰ ਉਹ ਅਸਰ ਨਹੀਂ ਹੁੰਦਾ ਹੈਗਾ, ਜਦੋਂ ਆਪਾਂ ਕੱਟ ਕੇ ਪਾਉਂਦੇ ਆ ਤਾਂ ਫਿਰ ਅਸਰ ਵਧੀਆ ਹੁੰਦਾ ਆ। ਤੇ ਦੇਖੋ ਜੀ, ਮੈਂ ਇਹਦੇ ਵਿੱਚ ਹੁਣ ਦੁੱਧ ਤੇ ਸੌਂਫ ਵਿੱਚ ਪਾਉਣ ਲੱਗੀ ਆ ਇਹਨੂੰ, ਤੇ ਸਮੈਲ ਵੀ ਦੇਖੋ ਕਿੰਨੀ ਸੋਹਣੀ ਆਉਣ ਡਈ ਆ ਤੇ ਨਾਲੇ ਦੁੱਧ ਦਾ ਰੰਗ ਵੀ ਚੇਂਜ ਹੋ ਗਿਆ ਆ। ਤੇ ਆ ਦੇਖੋ, ਪਹਿਲਾਂ ਵਾਈਟ ਸੀਗਾ ਤੇ ਹੁਣ ਥੋੜਾ ਥੋੜਾ ਗ੍ਰੀਨ ਹੁੰਦਾ ਜਾਂਦਾ ਆ। ਤੇ ਇਹਨੂੰ ਹੁਣ ਦੋ ਕੁ ਉਬਾਲੇ ਦੇਣੇ ਆ ਤੇ ਤਾਂ ਜੋ ਜਿਹੜਾ ਅਸਰ ਵਿੱਚ ਆ ਜਾਵੇ ਸੌਂਫ ਦਾ ਤਾਂ ਔਰ ਅਦਰਕ ਦਾ। ਇਹ ਚੀਜ਼ ਬਹੁਤ ਵਧੀਆ ਬਣਦੀ ਆ ਹਨਾ। ਜਿੱਦਾਂ ਹੁਣ ਆਪਣਾ ਪੇਟ ਦੁਖਦਾ ਆ, ਉਹਨਾਂ ਉਹਦਾ ਵੀ ਇਲਾਜ ਹੋਇਆ ਇਹਦੇ ਨਾਲ ਹਨਾ, ਤੇ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਆ ਤੇ ਕੋਈ ਖਾਸ ਖਰਚਾ ਨਹੀਂ ਹੁੰਦਾ ਹੈਗਾ। ਤੇ ਇਹ ਚੀਜ਼ਾਂ ਆਪਣੇ ਆਮ ਰਸੋਈ ਚੋਂ ਮਿਲ ਜਾਂਦੀਆਂ ਹਨਾ। ਤੇ ਮੇਰੀਆਂ ਭੈਣਾਂ ਨੂੰ ਇਹ ਹੁੰਦਾ ਵੀ ਸਾਨੂੰ ਇਲਾਜ ਵੀ ਘਰੋਂ ਮਿਲ ਜਾਵੇ ਔਰ ਜਿਹੜੇ ਇਲਾਜ ਵਾਸਤੇ ਚੀਜ਼ਾਂ ਚਾਹੀਦੀਆਂ ਉਹ ਵੀ ਘਰੋਂ ਮਿਲ ਜਾਣ, ਤਾਂ ਜੋ ਸਾਡਾ ਫਾਇਦਾ ਹੋ ਜਾਵੇ ਘਰ ਬੈਠੀਆਂ ਦਾ ਹਨਾ। ਸੋ ਇਹ ਗੱਲ ਆ। ਤੇ ਤੁਹਾਡੇ ਲਈ ਮੈਂ ਨਵੇਂ ਤੋਂ ਨਵੇਂ ਤਰੀਕੇ ਲੈ ਕੇ ਆਉਂਦੀ ਰਹਿੰਦੀ ਆ ਵੀ ਤਾਂ ਜੋ ਮੈਨੂੰ ਫਾਇਦਾ ਹੋਇਆ ਤੁਹਾਨੂੰ ਵੀ ਹੋ ਸਕੇ। ਤੇ ਇਹ ਗੱਲ ਆ ਵੀ ਚਲੋ ਮੇਰਾ ਆਈਡੀਆ ਕਿਸੇ ਦੇ ਕੰਮ ਆ ਸਕੇ ਹਨਾ, ਇਹ ਇਹ ਹੋ ਜਾਂਦਾ ਆ। ਤੇ ਦੇਖੋ ਜੀ, ਦੁੱਧ ਦਾ ਹੁਣ ਰੰਗ ਚੇਂਜ ਹੁੰਦਾ ਆ ਤੇ ਇਹਦੀ ਸਮੈਲ ਵੀ ਬਹੁਤ ਸੋਹਣੀ ਆਉਂਦੀ ਆ। ਦੁੱਧ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਆ, ਚਾਹੇ ਪੈਕਟ ਵਾਲਾ ਲੈ ਸਕਦੇ ਆ, ਚਾਹੇ ਤੁਸੀਂ ਗਾਂ ਦਾ ਲੈ ਸਕਦੇ ਆ ਨਾ, ਜਿਹੜਾ ਵੀ ਤੁਹਾਡੇ ਕੋਲ ਹੈਗਾ ਉਹੀ ਤੁਸੀਂ ਲੈ ਸਕਦੇ ਆ। ਤੇ ਚੀਜ਼ ਬਹੁਤ ਵਧੀਆ ਬਣਦੀ ਆ ਇਹ, ਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਇਹਨੂੰ ਹਨਾ, ਤੇ ਫਿਰ ਵਧੀਆ ਲੱਗੂਗਾ ਹਨਾ। ਫਿਰ ਤੁਸੀਂ ਇਸ ਚੀਜ਼ ਦੇ ਆਦੀ ਹੋ ਜਾਓਗੇ ਵੀ ਸਾਨੂੰ ਤਾਂ ਮਤਲਬ ਇਹ ਤੋਂ ਬਗੈਰ ਰਹਿ ਨਹੀਂ ਹੁੰਦਾ, ਅਸੀਂ ਜ਼ਰੂਰ ਇਹ ਬਣਾ ਕੇ ਪੀਣੀ ਚੀਜ਼ ਨਾ ਇਹ। ਜਿੱਦਾਂ ਕਹਿ ਲਓ ਇਹਦੀ ਸਮੈਲ ਵੀ ਬੜੀ ਸੋਹਣੀ ਆਉਂਦੀ ਹੈ, ਇਹਦੀ ਸਮੈਲ ਵੀ ਬੜੀ ਸੋਹਣੀ ਆਉਂਦੀ ਹੈ ਤੇ ਇਹਦੇ ਫਾਇਦੇ ਵੀ ਬਹੁਤ ਜ਼ਿਆਦਾ ਆ ਵੀ ਜਿੱਦਾਂ ਕਹਿ ਲਓ ਵੀ ਇੱਕ ਗੁਣਾਂ ਦਾ ਖਜ਼ਾਨਾ ਆ ਇਹ ਚੀਜ਼, ਇਹ ਸੌਂਫ। ਦੇਖੋ ਜੀ, ਜਿੱਦਾਂ ਹੁਣ ਆਮ ਢਿੱਡ ਢਿੱਡ ਦੁਖਦਾ ਹੁੰਦਾ ਆਪਾਂ ਆਪਣਾ ਨਾ, ਜਿੱਦਾਂ ਕਹਿ ਲਓ ਵੀ ਪਹਿਲਾਂ ਸਾਡੀਆਂ ਮਾਵਾਂ ਕਹਿੰਦੀਆਂ ਹੁੰਦੀਆਂ ਸੀਗੀਆਂ ਨਾ, ਵੈਸੇ ਹੁਣ ਵੀ ਤਰੀਕੇ ਹੈਗੇ ਆ, ਆਪਾਂ ਉਹ ਤਰੀਕੇ ਛੱਡ ਚੁੱਕੇ ਆ ਤੇ ਜੇ ਆਪਾਂ ਤਰੀਕੇ ਵਰਤਾਂਗੇ ਤਾਂ ਆਪਣੀ ਦਵਾਈਆਂ ਤੋਂ ਆਪਾਂ ਦੂਰ ਰਵਾਂਗੇ ਹਨਾ। ਤੇ ਢਿੱਡ ਦੁਖਦਾ ਹੋਵੇ ਤਾਂ ਫੱਕਾ ਮਾਰ ਲੈਣਾ ਜਵੈਣ ਦਾ ਜਾਂ ਸੌਂਫ ਦਾ। ਜਿੱਦਾਂ ਹੁਣ ਰੋਟੀ ਮਗਰੋਂ ਆਪਾਂ ਸੌਂਫ ਖਾਂਦੇ ਹਾਂ ਨਾ, ਖੰਡ ਤੇ ਸੌਂਫ ਮਿਲਾ ਕੇ ਨਾ, ਤੇ ਆਪਣੇ ਪਾਚਨ ਕਿਰਿਆ ਸਹੀ ਹੋ ਜਾਂਦੀ ਹੈ ਇਹਦੇ ਨਾਲ। ਇਹ ਵੀ ਹੁੰਦਾ ਵੀ ਆਪਣੇ ਜੋ ਵੀ ਆਪਾਂ ਖਾਂਦੇ ਪੀਂਦੇ ਆ ਨਾ, ਆਪਣਾ ਪਾਚਨ ਸਹੀ ਹੋ ਜਾਂਦਾ ਇਹਦੇ ਨਾਲ ਤੇ ਵਧੀਆ ਡਾਈਜੈਸਟ ਹੋ ਜਾਂਦਾ ਆ। ਦੇਖੋ ਜੀ, ਹੁਣ ਹੋ ਗਿਆ ਤਿਆਰ ਤੇ ਕਲਰ ਵੀ ਚੇਂਜ ਹੋ ਗਿਆ, ਥੋੜਾ ਗਾੜਾ ਜਿਹਾ ਹੋ ਗਿਆ ਆ। ਤਾਂ ਹੁਣ ਆਪਾਂ ਇਹਨੂੰ ਪੁਣਨਾ ਆ ਤੇ ਜਿਸ ਗਲਾਸ ਚੋਂ ਮੈਂ ਕੱਢਿਆ ਸੀ ਉਸੇ ਗਲਾਸ 'ਚ ਮੈਂ ਇਹਨੂੰ ਪਾ ਲੈਣਾ ਆ ਹਨਾ। ਤੇ ਸਮੈਲ ਵੀ ਵਧੀਆ ਆਉਂਦੀ ਆ, ਮੈਨੂੰ ਸਮੈਲ ਬਹੁਤ ਸੋਹਣੀ ਆ ਜਾਂਦੀ ਇਹਦੀ। ਤੇ ਆ ਦੇਖੋ, ਤੇ ਜੋ ਠੰਡਾ ਹੋ ਜਾਊਗਾ ਨਾ, ਜੇ ਤੁਸੀਂ ਮਤਲਬ ਇਹਦੇ ਵਿੱਚ ਖੰਡ ਪਾਉਣੀ ਪਾ ਸਕਦੇ ਆ, ਜੇ ਤੁਸੀਂ ਨਹੀਂ ਪਾਉਣੀ ਪਾ ਸਕਦੇ ਆ, ਜੇ ਤੁਸੀਂ ਮਿਸ਼ਰੀ ਪਾਉਣੀ ਪਾ ਸਕਦੇ ਆ ਨਾ, ਜੋ ਵੀ ਤੁਹਾਡਾ ਮਨ ਕਰਦਾ ਤੁਸੀਂ। ਮੈਂ ਇਸ 'ਚ ਕੁਛ ਨਹੀਂ ਪਾਇਆ ਹੈਗਾ। ਤੇ ਤੁਸੀਂ ਮਤਲਬ ਜੇ ਮਿੱਠੇ ਸ਼ੌਕੀਨ ਪਾ ਸਕਦੇ ਆ, ਜੇ ਨਹੀਂ ਤੁਸੀਂ ਇੱਦਾਂ ਵੀ ਨੋਰਮਲ ਪੀ ਸਕਦੇ ਆ ਨਾ, ਤੁਹਾਡੀ ਮਰਜ਼ੀ ਆ, ਇਹ ਗੱਲ ਆ। ਤੇ ਆ ਦੇਖੋ ਕਿੰਨਾ ਵਧੀਆ ਬਣ ਗਿਆ। ਤੇ ਇਹਨੂੰ ਹੁਣ ਪੁਣ ਲੈਣਾ ਮੈਂ ਸਾਰੇ ਨੂੰ। ਤੇ ਆ ਦੇਖੋ ਇੱਕਦਮ ਪੂਰਾ ਅਸਰ ਆ ਗਿਆ ਵਿੱਚ ਇਹਦੇ। ਤੇ ਪੌਣੀ ਥੋੜੀ ਬਰੀਕ ਆ, ਇਹ ਬਰੀਕ ਪੌਣੀ ਆ। ਤੇ ਲਓ ਜੀ, ਇਹਨੂੰ ਜਿੰਨਾ ਕੁ ਮੈਨੂੰ ਲੋੜ ਸੀ ਉਨਾ ਕੁ ਮੈਂ ਇਹਨੂੰ ਬਣਾ ਲਿਆ। ਤੁਸੀਂ ਜਿੰਨੀ ਲੋੜ ਇਹਨੂੰ ਬਣਾ ਸਕਦੇ ਆ ਤੇ ਕੋਈ ਖਰਚਾ ਨਹੀਂ ਹੈਗਾ ਤੇ ਸੌਖੇ ਤਰੀਕੇ ਨਾਲ ਫਟਾਫਟ ਬਣ ਜਾਂਦਾ ਆ, ਇਹ ਗੱਲ ਆ। ਪੌਣੀ ਮੈਂ ਤਾਂ ਜਰਾ ਬਰੀਕ ਰੱਖੀ ਆ ਕਿ ਬੱਚੇ ਕਹਿੰਦੇ ਵੀ ਵਿੱਚ ਚਾਹ ਪੱਤੀ ਦੇ ਛੋਟੇ ਛੋਟੇ ਕਣੇ ਹੁੰਦੇ ਨਾ, ਨਿੱਕੇ ਨਿੱਕੇ ਬਰੀਕ ਬਰੀਕ ਜਿਹੇ, ਉਹ ਆ ਜਾਂਦੇ ਆ, ਤੇ ਇਸ ਕਰਕੇ ਫਿਰ ਜ਼ਿਆਦਾ ਪੌਣੀ ਬਰੀਕ ਰੱਖੀ ਆ। ਦੇਖੋ ਇਹਨੂੰ ਠੰਡਾ ਹੋਣ ਤੇ ਹੁਣ ਨਾ ਪੀਉਂਗੀ ਤੇ ਥੋੜਾ ਜਿਹਾ ਮੈਂ ਤਾਂ ਮਿੱਠਾ ਪਾਉਂਗੀ ਵਿੱਚ ਇਹਦੇ। ਤੇ ਵੈਸੇ ਜਿਹੜੇ ਮਤਲਬ ਜਿਹੜੇ ਸ਼ੂਗਰ ਦੇ ਮਰੀਜ਼ ਆ ਉਹਨਾਂ ਲਈ ਵੀ ਬਹੁਤ ਚੀਜ਼ ਵਧੀਆ ਇਹ ਹੈ ਨਾ, ਕਿ ਉਹ ਮਿੱਠੇ ਤੋਂ ਬਗੈਰ ਬਣਦੀ ਆ ਇਹ। ਲਓ ਜੀ, ਇਹਨੂੰ ਮੈਂ ਪੁਣ ਲਿਆ ਤੇ ਕੱਢ ਕੱਢ ਕੇ ਇੰਨਾ ਕੁ ਰਹਿ ਗਿਆ ਜਿੰਨਾ ਕੁ ਮੈਨੂੰ ਲੋੜ ਹੈ ਇਹਦੀ। ਚੀਜ਼ ਬਹੁਤ ਵਧੀਆ ਬਣੀ ਆ। ਤੁਸੀਂ ਵੀ ਇਸ ਮਤਲਬ ਤਰੀਕੇ ਨੂੰ ਵਰਤ ਕੇ ਦੇਖਿਓ ਤੇ ਅਜ਼ਮਾ ਕੇ ਜ਼ਰੂਰ ਦੇਖਿਓ ਨਾ। ਕੋਈ ਵੀ ਬੱਚੇ ਵੀ ਵਰਤ ਸਕਦੇ ਆ ਇਹਨੂੰ, ਸਿਆਣੇ ਬੰਦੇ ਵੀ ਵਰਤ ਸਕਦੇ ਆ ਨਾ, ਤੇ ਕੋਈ ਵੀ ਵਰਤ ਸਕਦਾ ਇਹਨੂੰ। ਤੇ ਬਹੁਤ ਸੌਖੇ ਤਰੀਕੇ ਔਰ ਜਲਦੀ ਜਿਹੜਾ ਆਪਣੇ ਕਿਚਨ ਚੋਂ ਆਹ ਸਮਾਨ ਹੁੰਦਾ ਆ ਉਹ ਤੋਂ ਹੀ ਚੀਜ਼ ਬਣ ਜਾਂਦੀ ਆ, ਇਹ ਗੱਲ ਆ। ਤੇ ਮੈਂ ਹੁਣ ਥੋੜ੍ਹੀ ਜਿਹੀ ਖੰਡ ਪਾਉਣੀ ਆ ਤੇ ਖੰਡ ਪਾ ਕੇ ਫਿਰ ਮੈਂ ਫਿਰ ਇਹਨੂੰ ਪੀਊਂਗੀ। ਤੇ ਲਓ ਜੀ, ਮੈਂ ਖੰਡ ਪਾ ਲਈ ਆ ਤੇ ਹੁਣ ਗਰਮਿਆਂ 'ਚ ਮਿਕਸ ਹੋ ਜਾਊਗੀ ਹੈ ਨਾ, ਇਹ ਗੱਲ ਆ। ਤੇ ਗਰਮ ਆ, ਠੀਕ ਆ ਜੀ। ਤੁਸੀਂ ਰੋਟੀ ਮਗਰੋਂ ਵੀ ਨਹੀਂ ਪੀ ਸਕਦੇ ਆ ਤੇ ਸਵੇਰ ਨੂੰ ਵੀ ਪੀ ਸਕਦੇ ਆ, ਜਦੋਂ ਮਰਜ਼ੀ ਐਟ ਟਾਈਮ, ਕੋਈ ਟਾਈਮ ਨਹੀਂ ਹੈਗਾ, ਜਿੱਦਾਂ ਦਾ ਟਾਈਮ ਲੱਗਦਾ ਨਾ ਤੁਸੀਂ ਉਦੋਂ ਹੀ ਪੀ ਸਕਦੇ ਆ। ਤੇ ਬਹੁਤ ਸੌਖੇ ਤਰੀਕੇ ਨਾਲ ਬਣਦਾ ਇਹ ਹੈ ਨਾ। ਤੇ ਹਾਂਜੀ, ਮਿੱਠਾ ਮੈਂ ਪਾ ਲਿਆ ਸੀ ਨਾਲ ਹੀ, ਮੈਂ ਕਿਹਾ ਗਰਮ ਹੈਗਾ ਥੋੜਾ ਘੁਲ ਜਾਊਗਾ। ਤੇ ਹੁਣ ਮੈਂ ਪੀਤਾ, ਇੰਨਾ ਟੇਸਟ ਵਧੀਆ ਨਾ, ਬਹੁਤ ਹੀ ਜ਼ਿਆਦਾ, ਜਿੱਦਾਂ ਕਹਿ ਲਓ ਵੀ ਖੋਏ ਦਾ ਟੇਸਟ ਆਉਂਦਾ ਵਿੱਚੋਂ, ਟੇਸਟ ਵੀ ਬਹੁਤ ਸੋਹਣਾ ਆਉਂਦਾ ਆ ਤੇ ਔਰ ਸਮੈਲ ਵੀ ਇੰਨੀ ਸੋਹਣੀ ਆਉਂਦੀ ਨਾ, ਬਹੁਤ ਜ਼ਿਆਦਾ। ਵੀ ਬਸ ਤੁਸੀਂ ਇੱਕ ਵਾਰੀ ਪੀਓਗੇ ਨਾ, ਤੁਸੀਂ ਇਸ ਚੀਜ਼ ਦੇ ਦੀਵਾਨੇ ਹੋ ਜਾਓਗੇ ਵੀ ਅਸੀਂ ਇਸ ਚੀਜ਼ ਤੋਂ ਬਗੈਰ ਰਹਿ ਸਕਦੇ ਨਹੀਂਗੇ। ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਬਣਾ ਕੇ ਦੇਖਿਓ ਹਨਾ, ਫਿਰ ਤੁਸੀਂ ਬਾਰ-ਬਾਰ ਬਣਾ ਕੇ ਪੀਓਗੇ। ਤੇ ਨਾਲੇ ਬਣਾਉਣਾ ਵੀ ਸੌਖਾ ਇਹਨੂੰ, ਤੇ ਨਾਲੇ ਜਿੱਦਾਂ ਕਹਿ ਲਓ ਵੀ ਇਸ ਚੀਜ਼ ਦੇ ਕਈ ਫਾਇਦੇ ਆ, ਮੈਂ ਇੰਨੇ ਇਹਦੇ ਗੁਣ ਮੈਂ ਗਿਣਾ ਨਹੀਂ ਸਕਦੀ।
ਤੇ ਬਹੁਤ ਵਧੀਆ ਚੀਜ਼ ਆ ਤੇ ਇਹਨਾਂ ਕੋਈ ਗੈਸ ਪ੍ਰੋਬਲਮ ਨਹੀਂ ਹੈਗੀ, ਕੁਛ ਨਹੀਂ ਹੈਗਾ। ਤੇ ਜਿੱਦਾਂ ਕਹ ਲਓ ਆਪਣੇ ਘਰਾਂ 'ਚ ਚੀਜ਼ਾਂ ਇਹ ਮਿਲ ਜਾਂਦੀਆਂ ਤੇ ਕੋਈ ਇਹਨਾਂ ਖਰਚਾ ਵੀ ਨਹੀਂ ਹੈਗਾ ਇਸ ਚੀਜ਼ ਤੇ ਬਣਾਉਣ ਤੇ, ਹਨਾ। ਤੇ ਮਿੰਟੋ ਮਿੰਟੇ ਬਣੇ ਤੇ ਚੀਜ਼ ਇੱਕਦਮ ਵਧੀਆ ਬਣਦੀ ਆ ਤੇ ਟੇਸਟ ਇੱਦਾਂ ਲੱਗਦਾ ਵੀ ਪਤਾ ਨਹੀਂ ਕੀ ਕੀ ਚੀਜ਼ਾਂ ਵਿੱਚ ਪਾਈਆਂ ਹੋਈਆਂ ਨਾ ਇਹਦੇ। ਤੇ ਤੁਸੀਂ ਇੱਕ ਵਾਰੀ ਪੀ ਕੇ ਦੇਖਿਓ, ਮੇਰੇ ਕਹਿਣ ਤੇ ਨਹੀਂ, ਤੁਸੀਂ ਇੱਕ ਵਾਰੀ ਆਪ ਟਰਾਈ ਕਰਕੇ ਦੇਖਿਓ, ਫਿਰ ਤੁਹਾਨੂੰ ਪਤਾ ਚੱਲ ਜਾਊਗਾ। ਤੇ ਫਿਰ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ, ਵਧੀਆ ਲੱਗੀ, ਹੈ ਨਾ। ਤੇ ਤੁਹਾਡੇ ਲਈ ਮੈਂ, ਹੈ ਨਾ, ਨਵੇਂ ਤੋਂ ਨਵੇਂ ਰੈਸਪੀਆਂ ਲੈ ਕੇ ਆਉਂਦੀ ਰਹਿੰਦੀ ਹਾਂ। ਇਸ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਤੇ ਵੀਡੀਓ ਨੂੰ ਲਾਈਕ ਵੀ ਕਰਦਿਆ ਕਰੋ ਤੇ ਚੰਗੀ ਲੱਗੇਗੀ ਸ਼ੇਅਰ ਵੀ ਕਰਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਦੇਵੇ ਤੇ ਸਦਾ ਵਸਦੇ ਰਹੋ ਤੇ ਸਦਾ ਹੱਸਦੇ ਰਹੋ, ਹਨਾ। ਤੇ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਦੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ, ਓਕੇ ਜੀ, ਬਾਏ ਜੀ।